ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਵੀਹ ਫਰਵਰੀ ਨੂੰ ਕਿਹੜੇ ਕਿਹੜੇ ਇਲਾਕੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਕੱਲ੍ਹ ਤੋਂ ਹੀ ਸਿਸਟਮ ਐਕਟਿਵ ਹੈ, ਯਾਨੀ ਕਿ ਉੱਨੀ ਫਰਵਰੀ ਦੁਪਹਿਰ ਸ਼ਾਮ ਤੋਂ ਲੈ ਕੇ ਜਿਹੜਾ ਪੱਛਮੀ ਆ ਜਿਹੜਾ ਆਪਾਂ ਗੱਲ ਕਰੀਏ ਸਿਸਟਮ ਸੀ ਡਬਲਯੂ ਡੀ, ਜੋ ਕਿ ਰਾਜਸਥਾਨ ਦੇ ਸ਼੍ਰੀ ਗੰਗਾ ਹਨੂੰਮਾਨਗੜ੍ਹ ਤੋਂ ਸ਼ੁਰੂ ਹੋ ਕੇ ਦੁਪਹਿਰ ਸ਼ਾਮ ਤੋਂ ਤੋਂ ਉਸ ਸ਼ਾਮ ਦੇ ਕਰੀਬ ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ, ਫਾਜ਼ਿਲਕਾ ਹੋ ਗਿਆ, ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ ਜਾਂ ਸਿਰਸਾ ਦੇ ਖੇਤਰ ਹੋ ਗਏ, ਉਸ ਫਰੀਦਕੋਟ, ਮੁਕਤਸਰ, ਇਹਨਾਂ ਇਲਾਕਿਆਂ ਨੂੰ ਪ੍ਰਭਾਵਿਤ ਕੀਤਾ। ਸ਼ਾਮ ਤੋਂ ਜਿਵੇਂ ਜਿਵੇਂ ਰਾਤ ਬੀਤੀ ਸਿਸਟਮ ਅਗਾਂਹ ਕ੍ਰਾਸ ਕੀਤਾ, ਫਿਰੋਜ਼ਪੁਰ ਹੋ ਗਿਆ, ਲੁਧਿਆਣਾ ਹੋ ਗਿਆ, ਬਰਨਾਲਾ, ਮੋਗਾ ਤੇ ਨਾਲ ਲੱਗਦੇ ਖੇਤਰ ਹੋ ਗਏ। ਤੇ ਉਸ ਵਾਰ ਰਾਤ ਤੋਂ ਸਵੇਰ ਤੱਕ ਹੁਣ ਹੁਣ ਦੀ ਗੱਲ ਕਰੀਏ ਤਾਂ ਹੁਣ ਦੀਆਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿੱਥੇ ਕਿੱਥੇ ਜਿਹੜਾ ਮੀਂਹ ਪਹੁੰਚਿਆ ਕੱਲ੍ਹ ਦੁਪਹਿਰ ਤੋਂ ਲੈ ਕੇ ਸ਼ਾਮ ਜਾਂ ਉਸ ਤੋਂ ਬਾਅਦ ਸ਼ਾਮ ਤੋਂ ਰਾਤ ਤੇ ਰਾਤ ਤੋਂ ਹੁਣ ਦੇ ਘੰਟਿਆਂ ਵਿੱਚ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੰਜਾਬ ਦੇ ਕਾਫੀ ਖੇਤਰਾਂ ਵਿੱਚ ਸੰਘਣੀ ਜਿਹੜੀ ਬੱਦਲਵਾਈ ਬਣੀ ਹੋਈ ਹੈ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਵਿੱਚ ਵੀ ਜਿਹੜੀ ਬੱਦਲਵਾਈ ਕ੍ਰਾਸ ਕਰੀ ਬਣੀ ਹੋਈ ਕਾਫੀ ਸੰਘਣੀ। ਤੇ ਉਸ ਤੋਂ ਬਾਅਦ ਜਿਹੜਾ ਰਾਜਸਥਾਨ ਦੇ ਜ਼ਿਆਦਾਤਰ ਲੱਗਾ ਮੌਸਮ ਜਿਹੜਾ ਠੀਕ ਠਾਕ ਹੈ, ਯਾਨੀ ਕਿ ਇੱਥੋਂ ਸਿਸਟਮ ਹੁਣ ਕ੍ਰਾਸ ਕਰ ਚੁੱਕਿਆ, ਠੀਕ ਹੈ। ਹੁਣ ਇੱਥੇ ਸੰਭਾਵਨਾ ਬਹੁਤ ਹੀ ਘੱਟ ਰਹੇਗੀ। ਰਾਜਸਥਾਨ ਦੇ ਖੇਤਰ ਹੋ ਗਏ ਜਾਂ ਨਾਲ ਲੱਗਦੇ ਕੁਛ ਹਰਿਆਣਾ ਦੇ ਖੇਤਰ, ਇੱਥੇ ਜਿਹੜਾ ਸਿਸਟਮ ਕ੍ਰਾਸ ਕਰ ਚੁੱਕਿਆ। ਤੇ ਹੁਣ ਜਿਹੜੇ ਪੰਜਾਬ ਦੇ ਖਾਸ ਕਰ ਉੱਤਰ ਪੂਰਬੀ ਇਲਾਕੇ ਜਾਂ ਮੱਧ ਹੋ ਗਿਆ ਤੇ ਆ ਜਿਹੜੇ ਪਹਾੜ ਪਹਾੜਾਂ ਦੇ ਨਾਲ ਲੱਗਦੇ ਖੇਤਰ ਜਾਂ ਮੱਧ ਹੋ ਗਿਆ, ਤੁਹਾਨੂੰ ਜ਼ਿਲ੍ਹੇ ਬਾਰੇ ਆਪਾਂ ਦੱਸਾਂਗੇ। ਤੁਸੀਂ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਪੰਜਾਬ ਦੇ ਜਾਂ ਹਰਿਆਣਾ ਦੇ ਖੇਤਰ ਹੋ ਗਏ, ਆ ਪੱਛਮੀ ਯੂਪੀ ਹੋ ਗਿਆ, ਦਿੱਲੀ ਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ, ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ। ਆ ਜਿਹੜੇ ਦੱਖਣ ਪੱਛਮੀ ਇਲਾਕੇ ਖਾਸ ਕਰ ਪਟਿਆਲਾ, ਸੰਗਰੂਰ ਦੇ ਆਸ-ਪਾਸ ਖੇਤਰ ਹੋ ਗਏ ਜਾਂ ਜੀਂਦ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਹੋ ਗਏ ਜਾਂ ਮੋਹਾਲੀ ਹੋ ਗਿਆ, ਆ ਮਲੇਰਕੋਟਲਾ, ਲੁਧਿਆਣਾ ਦੇ ਭਾਗ ਹੋ ਗਏ, ਉਸ ਤੋਂ ਬਾਅਦ ਇਸ ਦੇ ਨਾਲ ਲੱਗਦੇ ਮਾਨਸਾ ਦੇ ਕੁਝ ਖੇਤਰ, ਬਠਿੰਡਾ ਦੇ ਕੁਝ ਖੇਤਰ ਹੋ ਗਏ ਜਾਂ ਫਿਰੋਜ਼ਪੁਰ ਤੋਂ ਲੈ ਕੇ ਤਰਨਤਾਰਨ ਦੇ ਇਲਾਕੇ ਹੋ ਗਏ ਜਾਂ ਅੰਮ੍ਰਿਤਸਰ, ਆਪਣਾ ਗੁਰਦਾਸਪੁਰ ਹੋ ਗਿਆ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਦੇ ਕੁਝ ਇਲਾਕਿਆਂ ਵਿੱਚ ਜਿਹੜੀਆਂ ਗਤੀਵਿਧੀਆਂ ਜਾਰੀ ਨੇ, ਯਾਨੀ ਕਿ ਕਿਤੇ ਕਿਤੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਰਹੇ ਨੇ ਤੇ ਕਿਤੇ ਕਿਤੇ ਜਿਹੜੀ ਗਰਜ ਲਈ ਸੀ ਕਾਫੀ ਜਿਹੜੀ ਤਗੜੀ ਵੇਖਣ ਨੂੰ ਮਿਲੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ ਤੇ ਕਿੱਥੇ ਕਿੱਥੇ ਮੀਂਹ ਦਰਜ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਮੌਸਮ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਅੱਜ ਵੀਹ ਫਰਵਰੀ, ਯਾਨੀ ਕਿ ਅੱਜ ਵੀਹ ਫਰਵਰੀ ਨੂੰ ਮੇਨ ਤੌਰ ਤੇ ਸਿਸਟਮ ਜਿਹੜਾ ਐਕਟਿਵ ਰਹੇਗਾ, ਖਾਸ ਕਰ ਦੁਪਹਿਰ ਸ਼ਾਮ ਤੋਂ ਜ਼ਿਆਦਾ ਜਿਹੜਾ ਐਕਟਿਵ ਰਹਿਣ ਦੇ ਆਸਾਰ ਨੇ, ਕਿਉਂਕਿ ਦੁਪਹਿਰ ਸ਼ਾਮ ਵੇਲੇ ਜ਼ਿਆਦਾ ਜਿਹੜੇ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ, ਜਿਸ ਕਰਕੇ ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਵੇਖਣ ਨੂੰ ਮਿਲੇਗੀ। ਤਾਂ ਅੱਜ ਦੁਪਹਿਰ ਸ਼ਾਮ ਜਿਹੜਾ ਮੇਨ ਦਿਨ ਰਹੇਗਾ, ਤਾਂ ਉਸ ਤੋਂ ਬਾਅਦ ਹੁਣ ਤੋਂ ਲੈ ਕੇ ਤੇ ਕੱਲ੍ਹ ਸਵੇਰ, ਯਾਨੀ ਕਿ ਵੀਹ ਫਰਵਰੀ ਤੋਂ ਲੈ ਕੇ ਤੇ ਕੱਲ੍ਹ ਸਵੇਰ ਇੱਕੀ ਫਰਵਰੀ ਸਵੇਰ ਤੱਕ ਪੰਜ ਛੇ ਵਜੇ ਤੱਕ ਸਿਸਟਮ ਐਕਟਿਵ ਰਹੇਗਾ, ਯਾਨੀ ਕਿ ਮੇਨ ਹੋਵੇਗਾ ਅੱਜ ਸਵੇਰ ਤੋਂ ਲੈ ਕੇ ਹੁਣ ਤੋਂ ਲੈ ਕੇ ਤੇ ਦੁਪਹਿਰ ਸ਼ਾਮ ਹੋ ਗਿਆ, ਉਸ ਤੋਂ ਬਾਅਦ ਰਾਤ ਦੇ ਘੰਟੇ ਹੋਣਗੇ ਤੇ ਜਿਹੜੇ ਮੇਨ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਕੁਝ ਖੇਤਰ ਹੋਣਗੇ, ਜ਼ਿਆਦਾਤਰ ਦਿੱਲੀ ਦੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਦੇ ਇਲਾਕੇ, ਇਹਨਾਂ ਲਈ ਜਿਹੜਾ ਖਾਸ ਹੋਵੇਗਾ। ਖਾਸ ਕਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਜਿਵੇਂ ਜਿਹੜੇ ਖਾਸ ਕਰ ਫਤਿਹਾਬਾਦ ਹੋ ਗਿਆ, ਜੀਂਦ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਉਸ ਤੋਂ ਬਾਅਦ ਚੰਡੀਗੜ੍ਹ ਦੇ ਨਾਲ ਲੱਗਦੇ ਪੰਚਕੂਲਾ, ਅੰਬਾਲਾ ਹੋ ਗਿਆ ਜਾਂ ਇਸ ਦੇ ਨਾਲ ਕੁਰੂਕਸ਼ੇਤਰ ਹੋ ਗਿਆ, ਉਸ ਤੋਂ ਪੱਛਮੀ ਯੂਪੀ ਹੋ ਗਿਆ, ਸਹਾਰਨਪੁਰ, ਬਰੇਲੀ ਹੋ ਗਿਆ, ਮੁਰਾਦਾਬਾਦ ਹੋ ਗਿਆ, ਮੇਰਠ ਹੋ ਗਿਆ ਤੇ ਇਸ ਦੇ ਨਾਲ ਲੱਗਦੇ ਖੇਤਰ ਹੋ ਗਏ। ਜਾਂ ਪੰਜਾਬ ਦੇ ਗੱਲ ਕਰੀਏ ਤਾਂ ਉੱਤਰ ਪੂਰਬੀ ਇਲਾਕੇ ਜਿਹੜੇ ਆਪਣੇ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂਸ਼ਹਿਰ ਹੋ ਗਿਆ, ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਰੂਪਨਗਰ ਹੋ ਗਿਆ, ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਫਤਿਹਗੜ੍ਹ ਸਾਹਿਬ, ਲੁਧਿਆਣਾ, ਮਲੇਰਕੋਟਲਾ, ਉਸ ਤੋਂ ਪਟਿਆਲਾ, ਸੰਗਰੂਰ ਹੋ ਗਿਆ, ਬਰਨਾਲਾ ਦੇ ਕੁਝ ਖੇਤਰ ਹੋ ਗਏ, ਮੋਗਾ, ਫਿਰੋਜ਼ਪੁਰ ਦੇ ਕੁਝ ਖੇਤਰ ਹੋ ਗਏ, ਤਾਂ ਉਸ ਤੋਂ ਬਾਅਦ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਤਾਂ ਪਠਾਨਕੋਟ, ਗੁਰਦਾਸਪੁਰ ਤੋਂ ਦੱਸ ਦਿੱਤਾ। ਇਹ ਜਿਹੜੇ ਜ਼ਿਲ੍ਹੇ ਹੋਣਗੇ, ਜੋ ਵੀ ਜ਼ਿਲ੍ਹੇ ਬੋਲੇ ਨੇ ਪੰਜਾਬ ਦੇ ਤੇ ਮੇਨ ਤੌਰ ਤੇ ਰਹਿਣਗੇ, ਠੀਕ ਹੈ, ਖਾਸ ਰਹਿਣਗੇ। ਇਹਨਾਂ ਵਿੱਚ ਕਿਤੇ ਕਿਤੇ ਜਿਹੜੀ ਹੋਵੇਗੀ ਨਿੱਕੀ ਮੋਟੀ ਗੜੇਮਾਰੀ ਦਰਜ ਕੀਤੀ ਜਾਵੇਗੀ। ਦੁਪਹਿਰ ਸ਼ਾਮ ਤੋਂ ਲੈ, ਯਾਨੀ ਕਿ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੇਨ ਟਾਈਮ ਰਹੇਗਾ, ਤਾਂ ਉਸ ਵਾਰ ਰਾਤ ਦੇ ਘੰਟੇ ਮੇਨ ਇਸ ਵਿੱਚ ਰਹਿ ਸਕਦੇ ਨੇ। ਯਾਨੀ ਕਿ ਮੇਨ ਆਪਾਂ ਗੱਲ ਕਰੀਏ ਦੁਪਹਿਰ ਤੋਂ ਸ਼ਾਮ ਜਿਹੜੇ ਘੰਟੇ ਹੋਣਗੇ, ਇਸ ਵਿੱਚ ਜ਼ਿਆਦਾ ਜਿਹੜਾ ਸਿਸਟਮ ਐਕਟਿਵ ਰਹਿ ਸਕਦਾ। ਉਸ ਵਾਰ ਰਾਤ ਦੇ ਘੰਟਿਆਂ ਵਿੱਚ ਕੁਝ ਖੇਤਰਾਂ ਵਿੱਚ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਜਿਵੇਂ ਜਿਵੇਂ ਰਾਤ ਬੀਤੇਗੀ, ਠੀਕ ਹੈ, ਸਵੇਰ ਤੱਕ ਯਾਨੀ ਕਿ ਸਿਸਟਮ ਅਗਾ ਕ੍ਰਾਸ ਕਰੇਗਾ, ਯਾਨੀ ਕਿ ਪਹਾੜਾਂ ਵੱਲ ਸ਼ਿਫਟ ਕਰੇਗਾ, ਜਿਸ ਕਰਕੇ ਮੌਸਮ ਸਾਫ਼ ਹੋਣ ਦੇ ਆਸਾਰ ਨੇ। ਕੱਲ੍ਹ ਜਿਹੜੇ ਇੱਕੀ ਫਰਵਰੀ ਮੌਸਮ ਠੀਕ ਠਾਕ ਬਣਿਆ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਜਿਹੜੇ ਰਾਜਸਥਾਨ ਦੇ ਖੇਤਰ ਹੋ ਗਏ, ਸ਼੍ਰੀਗੜ੍ਹ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ ਜਾਂ ਸੂਰਤਗੜ੍ਹ ਹੋ ਗਿਆ, ਖਾਜੂਗੜ੍ਹ ਹੋ ਗਿਆ, ਸਿਰਸਾ ਹੋ ਗਿਆ, ਹਿਸਾਰ ਦੇ ਕੁਝ ਖੇਤਰ ਹੋ ਗਏ। ਉਸ ਦੱਖਣ ਪੱਛਮੀ ਇਲਾਕੇ ਹੋ ਗਏ, ਫਾਜ਼ਿਲਕਾ, ਬਠਿੰਡਾ ਦੇ, ਮਾਨਸਾ ਦੇ ਕੁਝ ਖੇਤਰ, ਫਰੀਦਕੋਟ, ਮੁਕਤਸਰ ਜਾਂ ਫਿਰੋਜ਼ਪੁਰ ਦੇ ਦੱਖਣੀ ਖੇਤਰ, ਇੱਥੋਂ ਜਿਹੜਾ ਸਿਸਟਮ ਹੋਏਗਾ ਦੁਪਹਿਰ ਸ਼ਾਮ ਦੇ ਆਸ-ਪਾਸ ਯਾਨੀ ਕਿ ਕ੍ਰਾਸ ਹੈਗਾ ਕਰ ਜਾਏਗਾ। ਤਾਂ ਰਾਜਸਥਾਨ ਦੇ ਜ਼ਿਆਦਾਤਰ ਇਲਾਕੇ ਮੌਸਮ ਅੱਜ ਠੀਕ ਠਾਕ ਰਹਿਣ ਦੇ ਆਸਾਰ, ਯਾਨੀ ਕਿ ਅਗਾਂਹ ਕ੍ਰਾਸ ਕਰ ਚੁੱਕਿਆ ਹੈ। ਕੁਛ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਕਿਤੇ ਕਿਤੇ ਕਿਣਮਿਣ ਵੇਖਣ ਨੂੰ ਮਿਲ ਸਕਦੀ, ਜ਼ਿਆਦਾਤਰ ਇਲਾਕਾ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤਾਂ ਫਿਲਹਾਲ ਹੁਣ ਜਿਹੜਾ ਸਿਸਟਮ ਹੋਵੇਗਾ ਪੰਜਾਬ ਦੇ ਖੇਤਰ ਹੋ ਗਏ, ਹਰਿਆਣਾ ਦੇ ਕੁਝ ਖੇਤਰ ਹੋ ਗਏ, ਉਸ ਤੋਂ ਬਾਅਦ ਮੇਨ ਤੌਰ ਤੇ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜੇ ਸੰਭਾਵਨਾ ਰਹੇਗੀ ਅੱਜ। ਤੇ ਉਸ ਤੋਂ ਬਾਅਦ ਹਰਿਆਣਾ ਦੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਖੇਤਰ ਹੋ ਗਏ, ਤਾਂ ਜੇ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਉਸ ਤੋਂ ਬਾਅਦ ਪੱਛਮੀ ਯੂਪੀ ਹੋ ਗਿਆ, ਦਿੱਲੀ ਦੇ ਕੁਛ ਥੋੜ੍ਹੇ ਬਹੁਤੇ ਖੇਤਰ ਹੋ ਗਏ, ਤੇ ਇਹਨਾਂ ਦਾ ਸਿਸਟਮ ਜਿਹੜਾ ਐਕਟਿਵ ਰਹੇਗਾ। ਤਾਂ ਉਸ ਤੋਂ ਬਾਅਦ ਜਿਵੇਂ ਜਿਵੇਂ ਸ਼ਾਮ ਤੋਂ ਬਾਅਦ ਰਾਤ ਹੋਵੇਗੀ, ਸਵੇਰ ਹੋਵੇਗੀ, ਇੱਕੀ ਫਰਵਰੀ ਜਿਹੜਾ ਸਿਸਟਮ ਹੈਗਾ ਕ੍ਰਾਸ ਕਰ ਜਾਏਗਾ, ਤਾਂ ਜਿਹੜਾ ਮੌਸਮ ਜਿਹੜਾ ਸਾਫ਼ ਹੋਣ ਦੇ ਆਸਾਰ ਨੇ ਕੱਲ੍ਹ ਇੱਕੀ ਫਰਵਰੀ ਨੂੰ। ਤੇ ਅੱਜ ਜਿਹੜਾ ਸਿਸਟਮ ਮੇਨ ਰਹੇਗਾ, ਯਾਨੀ ਕਿ ਵੀਹ ਫਰਵਰੀ ਦੋ ਹਜ਼ਾਰ ਪੱਚੀ ਨੂੰ ਖਾਸ ਕਰ ਦੁਪਹਿਰ ਤੋਂ ਲੈ ਕੇ ਸ਼ਾਮ ਜਾਂ ਹੁਣ ਤੋਂ ਲੈ ਕੇ ਸ਼ਾਮ ਦੇ ਵਿੱਚ ਜਿਹੜਾ ਸਿਸਟਮ ਐਕਟਿਵ ਰਹੇਗਾ, ਤੇ ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਤਗੜੇ ਮੀਂਹ ਦੇ ਸਪੈਲ ਜਿਹੜੇ ਲੱਗਦੇ ਦਿਖਾਈ ਦੇ ਰਹੇ। ਜੋ ਵੀ ਤੁਹਾਨੂੰ ਜ਼ਿਲ੍ਹੇ ਦੱਸੇ ਸੀ ਪੰਜਾਬ ਦੇ ਇਸ ਵਿੱਚ ਖਾਸ ਰਹਿਣਗੇ। ਤੇ ਬਾਕੀ ਜਿਹੜੇ ਮੈਂ ਜ਼ਿਲ੍ਹੇ ਨਹੀਂ ਬੋਲੇ, ਦੱਖਣ ਪੱਛਮੀ ਇਲਾਕੇ ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ ਜਾਂ ਫਰੀਦਕੋਟ, ਮੁਕਤਸਰ ਹੋ ਗਿਆ, ਇਹਨਾਂ ਵਿੱਚ ਕਿਤੇ ਕਿਤੇ ਟੁੱਟਵੀਆਂ ਕਾਰਵਾਈ ਹੋਣਗੇ, ਯਾਨੀ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜਿਹੜੇ ਪਹਿਲੇ ਜ਼ਿਲ੍ਹੇ ਬੋਲੇ ਸੀ ਪੱਛ ਆਪਣੇ ਉੱਤਰ ਪੂਰਬੀ ਇਲਾਕੇ ਜਾਂ ਪਹਾੜਾਂ ਦੇ ਨਾਲ ਲੱਗਦੇ ਪੁਆਧ ਦੇ ਖੇਤਰ, ਦੱਖਣ ਪੱਛਮੀ ਜਾਂ ਮੱਧ ਕੇਂਦਰ ਹੋ ਗਿਆ, ਤਾਂ ਉਸ ਤੋਂ ਬਾਅਦ ਕੁਝ ਪੰਜਾਬ ਦੇ ਸਰਹੱਦੀ ਇਲਾਕੇ, ਪਾਕਿਸਤਾਨ ਦੇ ਨਾਲ ਲੱਗਦੇ ਖੇਤਰ, ਜੋ ਵੀ ਜ਼ਿਲ੍ਹੇ ਪਹਿਲੇ ਬੋਲੇ ਸੀ ਉਸ ਵਿੱਚ ਸੰਭਾਵਨਾ ਜਿਹੜੀ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ। ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕਿਤੇ ਕਿਤੇ ਤਗੜੇ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ। ਕੁਝ ਖੇਤਰਾਂ ਨਿੱਕੀ ਮੋਟੀ ਜਿਹੜੀ ਗੜੇਮਾਰੀ ਵੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਅੱਜ ਹੁਣ ਤੋਂ ਲੈ ਕੇ ਵੀਹ ਫਰਵਰੀ, ਯਾਨੀ ਕਿ ਅੱਜ ਸਵੇਰ ਤੋਂ ਲੈ ਕੇ ਤੇ ਕੱਲ੍ਹ ਇੱਕੀ ਫਰਵਰੀ ਸਵੇਰ ਤੱਕ ਜਿਹੜਾ ਛੇ ਸੱਤ ਵਜੇ ਸਵੇਰ ਤੱਕ ਜਿਹੜਾ ਸਿਸਟਮ ਐਕਟਿਵ ਰਹੇਗਾ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ। ਤਾਂ ਇਹ ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਇਸ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ ਹੈ। ਤਾਂ ਪੰਜਾਬ ਦੇ ਜੋ ਵੀ ਜ਼ਿਲ੍ਹੇ ਦੱਸੇ ਨੇ, ਫਿਰ ਤੋਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਰੂਪਨਗਰ ਹੋ ਗਿਆ ਜਾਂ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਨਵਾਂ ਸ਼ਹਿਰ ਹੋ ਗਿਆ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਪਟਿਆਲਾ, ਸੰਗਰੂਰ, ਮੋਹਾਲੀ, ਚੰਡੀਗੜ੍ਹ, ਉਸ ਤੋਂ ਬਾਅਦ ਬਰਨਾਲਾ ਦੇ ਕੁਝ ਖੇਤਰ ਹੋ ਗਏ, ਜਲੰਧਰ, ਕਪੂਰਥਲਾ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਪਠਾਨਕੋਟ, ਗੁਰਦਾਸਪੁਰ ਤੁਹਾਨੂੰ ਦੱਸ ਹੀ ਦਿੱਤਾ ਹੈ। ਤਾਂ ਫਿਰੋਜ਼ਪੁਰ ਹੋ ਗਿਆ, ਮੋਗਾ ਦੇ ਕੁਝ ਖੇਤਰ ਹੋ ਗਏ ਜਾਂ ਮਾਨਸਾ ਦੇ ਕੁਝ ਖੇਤਰ ਹੋ ਜਾਣਗੇ ਤੇ ਇਹਨਾਂ ਵਿੱਚ ਚਾਂਸ ਜਿਹੜੇ ਜ਼ਿਆਦਾ ਰਹਿਣਗੇ। ਬਾਕੀ ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ, ਬਠਿੰਡਾ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਫਾਜ਼ਿਲਕਾ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਕੁਝ ਸਿਰਸਾ, ਹਿਸਾਰ ਹੋ ਗਿਆ ਇਹ ਜਾਂ ਫਤਿਹਾਬਾਦ ਹੋ ਗਿਆ, ਇੱਥੇ ਕਾਰਵਾਈਆਂ ਹੋਣਗੀਆਂ, ਟੁੱਟਵੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ ਤੇ ਇਹਨਾਂ ਵਿੱਚ ਕਿਤੇ ਕਿਤੇ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ। ਪਹਿਲੇ ਜ਼ਿਲ੍ਹੇ ਮੈਂ ਬੋਲੇ ਸੀ ਉਸ ਵਿੱਚ ਸੰਭਾਵਨਾ ਜ਼ਿਆਦਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਬਾਕੀ ਹਰਿਆਣਾ ਦੇ ਖੇਤਰ ਕੇ ਲਈ ਪਾਣੀਪਤ ਤਾਂ ਬਾਕੀ ਹਰਿਆਣਾ ਦੇ ਖੇਤਰ ਦੀ ਗੱਲ ਕਰੀਏ, ਪਾਣੀਪਤ ਹੋ ਗਿਆ, ਸੋਨੀਪਤ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਪੰਚਕੂਲਾ ਹੋ ਗਿਆ, ਕੈਥਲ ਅੰਬਾਲਾ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਜੀਂਦ ਹੋ ਗਿਆ, ਇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਜਿਹੜੇ ਪੱਛਮੀ ਯੂਪੀ ਹੋ ਗਿਆ, ਸਹਾਰਨਪੁਰ ਹੋ ਗਿਆ ਜਾਂ ਬਰੇਲੀ ਹੋ ਗਿਆ ਜਾਂ ਮੇਰਠ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਜਿਹੜੇ ਰਾਜਸਥਾਨ ਦੇ ਖੇਤਰ ਹੋ ਗਏ, ਸ਼੍ਰੀਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਖਾਜੂਵਾਲਾ ਹੋ ਗਿਆ, ਚੂਰੂ ਹੋ ਗਿਆ ਜਾਂ ਦੱਖਣ ਪੱਛਮੀ ਇਲਾਕੇ ਹੋ ਗਏ, ਇਹਨਾਂ ਵਿੱਚ ਸੰਭਾਵਨਾ ਬਹੁਤ ਹੀ ਘੱਟ ਰਹੇਗੀ, ਜਾਣੀ ਕਿ ਇੱਥੋਂ ਜਿਹੜਾ ਸਿਸਟਮ ਹੈਗਾ ਕ੍ਰਾਸ ਕਰ ਚੁੱਕਿਆ ਹੈ। ਹੋ ਸਕਦਾ ਕਿਤੇ ਇੱਕ ਅੱਧੇ ਜ਼ਿਲ੍ਹੇ ਵਿੱਚ ਕਿਤੇ ਨਿੱਕੀ ਮੋਟੀ ਯਾਨੀ ਕਿ ਬੱਦਲਵਾਈ ਬਣ ਸਕਦੀ, ਜਿਸ ਕਰਕੇ ਅਣਮਿਣ ਇੱਕ ਅੱਧੇ ਥਾਂ ਤੇ ਹੋ ਸਕਦੀ। ਜ਼ਿਆਦਾਤਰ ਇਲਾਕਿਆਂ ਵਿੱਚ ਰਾਜਸਥਾਨ ਦੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਅੱਜ ਵੀਹ ਫਰਵਰੀ ਦੋ ਹਜ਼ਾਰ ਪੱਚੀ ਨੂੰ, ਤਾਂ ਕੱਲ੍ਹ ਇੱਕੀ ਫਰਵਰੀ ਨੂੰ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤਾਂ ਤੁਸੀਂ ਜੋ ਕਮੈਂਟ ਕਰੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ ਕੱਲ੍ਹ ਦੁਪਹਿਰ ਸ਼ਾਮ ਤੋਂ ਲੈ ਕੇ ਤਾਂ ਹੁਣ ਤੱਕ ਕਿਤੇ ਕਿਤੇ ਮੀਂਹ ਦਰਜ ਕੀਤਾ ਗਿਆ ਤੇ ਕਿੰਨਾ ਕੁ ਮੀਂਹ ਦਰਜ ਕੀਤਾ ਗਿਆ ਹੈ ਤੇ ਕਿਤੇ ਕਿਤੇ ਗੜੇਮਾਰੀ ਜਿਹੜੀ ਵੇਖਣ ਨੂੰ ਮਿਲੀ ਹੈ ਤੇ ਕਿਤੇ ਕਿਤੇ ਗਰਜ ਲਿਸ਼ਕ ਜਿਹੜੀ ਹੁਣ ਚੱਲ ਰਹੀ ਤੇ ਕਿਹੜੇ ਕਿਹੜੇ ਖੇਤਰਾਂ ਵਿੱਚ ਕਿੰਨਾ ਕੁ ਮੀਂਹ ਦਰਜ ਕੀਤਾ ਗਿਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਆ ਵਿੱਚ ਆਪਾਂ ਨੂੰ ਕੁਛ ਆ ਥੋੜ੍ਹੀ ਬਹੁਤੀ ਹੈਲਪ ਹੋ ਜਾਣੀ। ਜੇਕਰ ਤੁਸੀਂ ਆਪਣੇ ਇਲਾਕੇ ਜ਼ਿਲ੍ਹੇ ਦਾ ਮੌਸਮ ਹਾਲ ਜਾਣਨਾ ਚਾਹੁੰਦੇ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰੋ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ ਜਿੰਨਾ ਹੋ ਸਕਦਾ। ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਜਾਣਕਾਰੀ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।